ਬੱਚੇ ਦੀ ਬਾਈਟ ਲੋਗੇ ਨਾ ਉਹ ਰੋਂਦਾ ਪਿਆ ਸੀਗਾ ਜੋ ਇਹਨਾਂ ਨੇ ਸਾਡੇ ਨੇ ਕੀਤਾ ਬਹੁਤ ਧੱਕਾ ਕੀਤਾ ਸੱਚੋ ਸਾਹਬ ਨੇ ਬਹੁਤ ਜ਼ਿਆਦਾ ਧੱਕਾ ਕਰਤਾ 100 ਗ੍ਰਾਮ ਪਾਤੀ ਆਪਣੇ ਕੁਲੋਂ ਪਾਤਾ ਮੇਰੇ ਬੱਚਿਆਂ ਦੇ ਵੀ ਕੋ ਮੇਰੇ ਬੱਚਿਆਂ ਨੂੰ ਪੁੱਛੋ ਕਿਦਾਂ ਮਾਰਿਆ ਪਾਪਾ ਨੂੰ ਕਰ ਕਿੰਨਾ ਮਾਰਿਆ ਮਾਰਿਆ ਨੇ ਦੱਸ ਬੋਲ ਮਾਰਿਆ ਬਹੁਤ ਜ਼ਿਆਦਾ ਮਾਰਿਆ ਇੰਨਾ ਟੌਰਚਰ ਕੀਤਾ ਮੈਂ ਨਹੀਂ ਕਹਨੀ ਇਹਦੇ ਤੋਂ ਚੱਗਾ ਫਿਰ ਗੋਲੀ ਮਾਰ ਦ ਰੋਜ਼ ਰੋਜ਼ ਤੱਕ ਦੇ ਰੋਜ਼ ਰੋਜ਼ ਗਲਤ ਚੂਟੀ ਪਰਚੇ ਪਾਉਂਦੇ ਤੋ ਚੱਗਾ ਫਿਰ ਉਹਨੂੰ ਗੋਲੀ ਮਾਰ ਦੇਣ ਖਤਮ ਕਰ ਦੇਣ ਜੱਟ ਨੂੰ ਬਸ ਗੱਲ ਖਤਮ ਮੇਰਾ ਨਾਮ ਸਦੀਪ ਕੌਰ ਆ ਸਰ ਕਿੱਥੇ ਬਸ ਹਿਸ਼ਾਟਾ ਹਰਿ ਕ੍ਰਿਸ਼ਨਗਰ ਗਲੀ ਚ ਰਹਿੰਦੇ ਆ ਮੇਰੇ ਹਸਬੰਦ ਨੂੰ ਕੱਲ ਰੀਡ ਪਈ ਐ ਐਸਐਚਓ ਹਿਸ਼ਾਟਾ ਦੇ ਆਏ ਆ ਸਾਡੇ ਘਰੇ ਤੇ ਕੋਠੇ ਕੰਦਾ ਥਾਣੀ ਮਤਲਬ ਨਾਲ ਦੇ ਗਵਾਂਡੀਆਂ ਥਾਣੀ ਸਾਡੇ ਘਰੇ ਐਂਟਰ ਹੋਏ ਆ ਤੇ ਬਹੁਤ ਇਨਾਂ ਨੇ ੱੱੱਕੀ ਮੁੱਕੀ ਕੀਤੀ ਸਾਡੇ ਘਰ ਚ ਇਹਨਾਂ ਨੇ ਸਰਚ ਕੀਤੀ ਸਾਰੀ ਇਹਨਾਂ ਨੂੰ ਕੋਈ ਵੀ ਚੀਜ਼ ਸਾਡੇ ਘਰੇ ਐਵੇਂ ਦੀ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ ਕੋਈ ਨਸ਼ੀਲਾ ਪਦਾਰਥ ਸਾਡੇ ਘਰੇ ਰਿਕਵਰ ਨਹੀਂ ਹੋਇਆ ਇਹਨਾਂ ਨੇ ਬੇਨਜਾਇਜ਼ ਮੇਰੇ ਹਸਬੰਡ ਨੂੰ ੱੱੱਕੀ ਮੁੱਕੀ ਕਰਕੇ ਜਾਨੋਂ ਮਾਰਨ ਤੱਕ ਗਏ ਮੇਰਾ ਹਸਬੰਡ ਮਾਰ ਦੇਣ ਲੱਗੇ ਸੀ ਐਸ ਐਚਓ ਸਾਹਿਬ ਐਸ ਐਚਓ ਸਾਹਿਬ ਮੇਰੇ ਹਸਬੰਡ ਨੂੰ ਮਾਰ ਦੇਣ ਲੱਗੇ ਸੀ ਜੋ ਇਹਨਾਂ ਨੇ ਸਾਡੇ ਕੀਤਾ ਅੰਦਰੋਂ ਕੁੰਡੀਆਂ ਲਾ ਕੇ ਸਾਨੂੰ ਇਹਨਾਂ ਹਰੈਸਮੈਂਟ ਕੀਤਾ ਕੋਈ ਸਾਹਿਬ ਨਹੀਂ ਆ ਸਾਡੇ ਦੇ ਆਏ ਆ ਹਾਂਜੀ ਆਪ ਆਏ ਆ ਐਸ ਐਚਓ ਸਾਹਿਬ ਆਏ ਇਹਨਾਂ ਦੇ ਗਨਮੈਨ ਸੀਗੇ ਵਿਦਆਊਟ ਯੂਨੀਫਾਰਮ ਸੀਗੇ ਸਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਸਾਡੇ ਥਾਣੇੋਂ ਸਾਡੇ ਘਰੇ ਰੇਟ ਹੋਈ ਆ ਸਰ ਐਕਚੁਅਲੀ ਪਹਿਲਾ ਮੇਰੇ ਹਸਬੰਡ ਜਿਹੜੇ ਉਹਨਾਂ ਦੇ ਐਂਡੀਪੀਐਸ ਦੇ ਮਤਲਬ 5-6 ਪਰਚੇ ਚੱਲਦੇ ਸੀਗੇ ਠੀਕ ਹੈ ਉਹਨਾਂ ਵਿੱਚੋਂ ਸਾਰੇ ਪਰਚਿਆਂ ਵਿੱਚ ਉਹ ਨਾ ਉਹ ਬਰੀ ਹੋ ਚੁੱਕੀ ਆ ਮੈਂ ਕੱਲੀ ਕੱਲੀ ਐਫਆਈਆਰ ਜਿਹੜੀ ਆ ਕਢਵਾ ਲਿਆਂਦੀ ਆ ਸਾਰੇ ਪਰਚਿਆਂ 'ਚ ਮੇਰੇ ਹਸਬੰਡ ਬਰੀ ਹੋ ਚੁੱਕੇ ਆ ਹੁਣ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਕੀ ਗੱਲ ਜੇ ਬੰਦਾ ਸੁਧਰਨਾ ਚਾਹਵੇ ਉਹਨੂੰ ਪੁਲਿਸ ਨਹੀਂ ਸੁਧਰਨ ਦਏਗੀ ਪੱਲੇ ਵੀ ਘਰ ਜਾਏ ਕਦੀ ਕਿਹੜੀ ਨਹੀਂ ਹਰ ਵਾਰ ਜੱਦ ਵੀ ਅਸੀਂ ਘਰੇ ਹੁੰਨੇ ਆ ਬਿਨ ਨਜਾਇਜ਼ ਸਾਡੇ ਘਰੇ ਰੇਟ ਹੋ ਕਰਦੇ ਆ ਨਜਾਇਜ਼ ਚੋਕੇ ਪਰਚਾ ਦਰਜ ਕਰ ਦਿੰਦੇ ਆ ਕੁਝ ਵੀ ਚੀਜ਼ ਰਿਕਵਰ ਨਹੀਂ ਹੁੰਦੀ ਝੂਠੇ ਪਰਚੇ ਦਰਜ ਕੀ ਜਾਂਦੇ ਆ ਹੁਣ ਵੀ ਉਹਨਾਂ ਨਾਲ ਤੱਕਾ ਹੋਇਆ ਸਾਡੇ ਨਾਲ ਕਿੰਨੇ ਕਿ ਪਰਚੇ ਬਾਹਰੋਂ ਆਏ ਤੇ ਘਰ ਬੈਠੇ ਹੋਏ ਆ ਸਾਡੇ ਜਿੰਨੇ ਵੀ ਪਰਚੇ ਜ਼ਿਆਦਾਤਰ ਹੋਏ ਆ ਸਾਡੇ ਘਰੋਂ ਲੈ ਜਾਂਦੇ ਪੁੱਛਗਿਸ਼ ਵਾਸਤੇ ਲੈ ਜਾਂਦੇ ਆ ਕਹਿ ਦਿੰਦੇ ਪੁੱਛਗਿਸ਼ ਕਰਨੀ ਆ ਜਦੋਂ ਪਰਚਾ ਦਰਜ ਕਰ ਦਿੰਦੇ ਆ 100 ਗ੍ਰਾਮ 200 ਗ੍ਰਾਮ 50 ਗ੍ਰਾਮ ਇਹ ਤੋਂ ਥੱਲੇ ਨਹੀਂ ਪਾਉਂਦੇ ਆਪਣੇ ਕੋਲੋਂ ਰਿਕਵਰੀ ਪਾ ਦਿੰਦੇ ਆ ਮੇਰੇ ਹਸਬੰਦ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ ਹੁਣ ਇਹਨਾਂ ਨੇ 100 ਗ੍ਰਾਮ ਪਾਇਆ ਕੋਈ ਬੰਦਾ ਬਾਹਰੋਂ ਫੜਿਆ ਉਹਦੇ ਵਿੱਚ ਇਹਨਾਂ ਨੂੰ 100 ਗ੍ਰਾਮ ਦੇ ਵਿੱਚ ਨਜਾਇਜ਼ ਮਤਲਬ ਨਾਮ ਨੋਮੀਨੇਟ ਕਰਤਾ ਹੋਇਆ ਉਹਨਾਂ ਦਾ ਬਹੁਤ ਜ਼ਿਆਦਾ ਕਟ ਮਾਰ ਕੀਤੀ ਆ ਮੇਰੇ ਹਸਬੰਦ ਤੇ ਉਹਨਾਂ ਨੂੰ ਤੁਸੀਂ ਜਾ ਕੇ ਵੇਖੋਗੇ ਸਾਡੇ ਥਾਣੇ ਦੇ ਉਹਨਾਂ ਦੀ ਬੈਗ ਤੇ ਨੀਲ ਪਏ ਹੋਏ ਆ ਲੱਤ ਤੇ ਸੱਟ ਲੱਗੀ ਹੋਈ ਆ ਬਹੁਤ ਜ਼ਿਆਦਾ ਕੋਈ ਮੁੰਡਾ ਕੋਈ ਮੁੰਡਾ ਨਹੀਂ ਲੈ ਕੇ ਆਇਆ ਸਰ ਸਾਡੇ ਘਰੇ ਸਿੱਧਾ ਆਪ ਹੀ ਆਏ ਆ ਸਾਡੇ ਘਰੇ ਕੋਈ ਮੁੰਡਾ ਨਹੀਂ ਲੈ ਗਿਆ ਅਸੀਂ ਇਹੀ ਮੰਗ ਕਰਦੇ ਆ ਕਿ ਜੇ ਸਾਡਾ ਬੰਦਾ ਸੁਧਰਦੇ ਆਏ ਤੇ ਉਹਨੂੰ ਸੁਧਨ ਦਿੱਤਾ ਜਾਵੇ ਨਾ ਅਗਰ ਪੁਲਿਸ ਹੀ ਇਦਾਂ ਧੱਕਾ ਕਰੀ ਜਾਊਗੀ ਤੇ ਬੰਦਾ ਕਿਵੇਂ ਸੁਧਰੂਗਾ ਅਗਰ ਇਹ ਤੇ ਹੁਣ ਪੁਲਿਸ ਹੀ ਕਰਾ ਰਹੀ ਆ ਨਾ ਫਿਰ ਪੁਲਿਸ ਕਹਿੰਦੀ ਆ ਕਿ ਤੁਸੀਂ ਵੇਚੋ ਅਸੀਂ ਤੁਹਾਡੇ ਨਾਲ ਜਿਹੜੇ ਵੇਚਦੇ ਉਹਨਾਂ ਨੂੰ ਫੜ ਦੇਣੀ ਆ ਸ਼ਰੇਆਮ ਸਾਡੇ ਇੱਥੇ ਨਸ਼ਾ ਵੇਚਦੇ ਆ ਉਹਨਾਂ ਨੂੰ ਤੇ ਐਸਐਚਓ ਸਾਹਿਬ ਫੜ ਦੇਣੀ ਆ ਬਟ ਮੇਰਾ ਹਸਬੰਦ ਘਰੇ ਬੈਠਾ ਉਹਨੂੰ ਨਜਾਇਜ਼ ਟੌਰਚਰ ਕੀਤਾ ਜਾ ਰਿਹਾ ਹੈ ਤਿੰਨ ਦਿਨ ਪਹਿਲਾਂ ਸੀਐਸਟਾਫ ਆਈ ਆ ਸਾਡੇ ਘਰੇ ਪੁਸ਼ਕਿਸ਼ ਕਰਨ ਆਈ ਆ ਸਾਰੇ ਪੁਸ਼ਕਿਸ਼ ਕਰਕੇ ਗਏ ਉਦ ਅੱਜ ਇਹਨਾਂ ਨੇ ਰੇਟ ਮਾਰ ਕੇ ਮੇਰਾ ਬੰਦਾ ਗਲਤ ਸਾਬਿਤ ਕਰਤਾ ਏ ਇੱਕ ਉਹਨੇ ਹਾਂਜੀ ਹਾਂਜੀ ਮੇਰਾ ਨਾਮ ਗਰਮੀਤ ਸਿੰਘ ਸੋਨੀ ਹੈ ਮੈਂ ਭਾਜਪਾ ਪ੍ਰਧਾਨ ਆ ਮੈਂ ਇਹ ਗੱਲ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਜੇ ਨਸ਼ੇ ਆਪਾਂ ਬੰਦ ਕਰਾਉਂਦੇ ਆ ਤੇ ਜਿਹੜੇ ਬਹੁਤ ਜ਼ਿਆਦਾ ਵਿਗੰਡਿਆ ਨਸ਼ਾ ਚੱਲਣ ਡਿਆ ਉਹ ਆਪਾਂ ਨੂੰ ਬੰਦ ਨਹੀਂ ਹੋ ਰਿਹਾ ਫਿਰ ਇਹ ਦੂਸਰਾ ਕੰਮ ਇਹ ਆ ਵੀ ਇਹ ਗਲੀ ਐਮਐਲਏ ਸਾਹਿਬ ਦੀ ਆ ਜਸਬੀ ਇਹ ਕਹਿ ਰਿਹਾ ਕਿ ਇੱਥੇ ਆਪ ਹੋ ਰਹਿੰਦੇ ਐ ਐਮਐਲਏ ਸਾਹਿਬ ਇੱਥੇ ਜੇ ਐਮਐਲਏ ਸਾਹਿਬ ਦੀ ਗਲੀ 'ਚ ਇਹ ਗਲਤ ਕੰਮ ਹੋਂਦਿਆ ਕੀ ਗੱਲ ਐ ਐਮਐਲਏ ਸਾਹਿਬ ਸੁੱਤੇ ਆ ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਗਲਤ ਕੰਮ ਹੋਂਦਿਆ ਫਿਰ ਜਿਹੜਾ ਬੰਦਾ ਇੰਨਾ ਕਰਨਦਿਆ ਵਾ ਵੀ ਸਮਾਨ ਵੇਚਦਾ ਜਾਂ ਨਸ਼ਾ ਕਰਨਦਿਆ ਉਹਦਾ ਘਰ ਕੀ ਐ ਉਹਦੇ ਘਰ ਦੇ ਹਾਲਾਤ ਵੇਖੇ ਜਾਣ ਉਹਦਾ ਘਰ ਦਾ ਕੀ ਉਹਦੇ ਕਾਊਂਟ ਵੇਖਿਆ ਜਾਵੇ ਉਹਦੇ ਕੀ ਕਾਊਂਟ ਦੇ ਵਿੱਚ ਕੋਈ ਨਹੀਂ ਉਹਦਾ ਕੰਮ ਇਹੋ ਜਿਹਾ ਸੁਧਰ ਗਿਆ ਬੰਦਾ ਉਹਦੇ ਤੇ ਪਹਿਲਾਂ ਪਰਚੇ ਹੈਗੇ ਸੀ ਤੇ ਸਰਕਾਰ ਨੂੰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਮੁੰਡਿਆਂ ਦਾ ਬੇੜਾਗਰਕ ਨਾ ਕਰਨ ਜਿਹੜੇ ਕੰਮ ਇਹ ਕਰਨਦੇ ਆ ਗਲਤ ਕਰਦੇ ਆਂ ਅੰਸਰ ਉਹਨਾਂ ਨੂੰ ਜ਼ਰੂਰ ਫਰਿਆ ਦੇਣਾ ਪਰ ਜਿਹੜਾ ਨਾਇਜ਼ ਘਰੋਂ ਚੁੱਕ ਕੇ ਬੰਦੇ ਨੂੰ ਉਹਦੇ ਉੱਤੇ 100 ਗ੍ਰਾਮ ਸਮਾਨ ਭਾਤਾ ਉਹ 100 ਗ੍ਰਾਮ ਸਮਾਨ ਪੁਲਿਸ ਕੋ ਕਿੱਥੋਂ ਆ ਗਿਆ ਇਹਦਾ ਦੱਸਿਆ ਜਾਵੇ ਪੁਲਿਸ ਨੂੰ ਵੀ ਉਹ ਕਿੱਥੋਂ ਆਇਆ ਫਿਰ ਉਹ ਜਿਹੜੇ ਐਸ ਐਚ ਓ ਸਾਹਿਬ ਆ ਉਹ ਜਿਹੜੇ ਬੰਦੇ ਨੂੰ ਕਰਦੇ ਆ ਉਹਨੂੰ 3rd ਡਿਗਰੀ ਦੇਂਦੇ ਆ ਉਹਨੂੰ ਕਦੇ ਚ ਦੇਂਦੇ ਸਾਡੇ ਰੀ ਕੋਈ ਬਿਨਾ ਵਾਰੰਟ ਨਹੀਂ ਕੋਈ ਬਿਨਾ ਇਹਨਾਂ ਨੂੰ ਕੋ ਕੋਰਟ ਦਾ ਆਰਡਰ ਨਹੀਂ ਆਪਾਂ ਆਣ ਕੇ ਤਲਾਸ਼ੀ ਕਰਦੇ ਆ ਸਰਚ ਕਰਦੇ ਕੋਈ ਮੋਦਬਾਰ ਨਹੀਂ ਲਿਆ ਐਮਐਲਏ ਸਾਹਿਬ ਦੀ ਗਲੀ ਆ ਕੋਈ ਐਮਐਲਏ ਸਾਹਿਬ ਨੂੰ ਨਹੀਂ ਸੰਪਰਕ ਕੀਤਾ ਤੇ ਅਸੀਂ ਤੁਹਾਡੀ ਗਲੀ ਦੇ ਵਿੱਚ ਆ ਰਹੇ ਆ ਸਾਨੂੰ ਐਮਐਲਏ ਸਾਹਿਬ ਨੇ ਗੱਲ ਹੋਈ ਆ ਮੇਰੀ ਉਹਨਾਂ ਨਾਲ ਉਹਨਾਂ ਮੈਨੂੰ ਕਿਹਾ ਵੀ ਇਹਨਾਂ ਨੇ ਗਲਤ ਕਾਰਵਾਈ ਕੀਤੀ ਜੋ ਕੀਤੀ ਗਲਤ ਕੀਤੀ ਅਸੀਂ ਐਮਐਲਏ ਸਾਹਿਬ ਨੂੰ ਜਸਪੀਰ ਸਿੰਘ ਨੂੰ ਵੀ ਆਨੇ ਆ ਹੋਰ ਵੀ ਮੋਤਬਰਾਂ ਨੂੰ ਆਨੇ ਆ ਪਾਰਟੀਆਂ ਨੂੰ ਆਨੇ ਆ ਜਥੇਬੰਦੀਆਂ ਨੂੰ ਆਨੇ ਆ ਮਾਲਮੀ ਕੀ ਜਥੇਬੰਦੀ ਨੂੰ ਆਨੇ ਆ ਅਸੀਂ ਆਪਣਾ ਕਿਸਾਨ ਮੋਰਚਾ ਨੂੰ ਜਥੇਬੰਦੀਆਂ ਨੂੰ ਆਂਨੇ ਆਂ ਕਿ ਜਿਹਨਾਂ ਗਲਤ ਬਣਾ ਧੱਕਾ ਹੋ ਰਿਆ ਵਾ ਇਹ ਧੱਕਾ ਰੋਕਿਆ ਜਾਵੇ ਜਿਹੜੇ ਕੰਮ ਕਰਦੇ ਗਲਤ ਅੰਸਰ ਉਹਨਾਂ ਦੇ ਬੰਦੀ ਕਾਰਵਾਈ ਜ਼ਰੂਰ ਕਰਨ ਅਸੀਂ ਇਹ ਨਹੀਂ ਆਂਦੇ ਨਾ ਕਰਨ ਉਹਨਾਂ ਤੇ ਜ਼ਰੂਰ ਬੰਦੀ ਕਾਰਵਾਈ ਕਰਨ ਪਰ ਜਿਹੜੀ ਪੁਲਿਸ ਨੇ ਆ ਧੱਕਾ ਕਰਨ ਦੀ ਪ੍ਰਸ਼ਾਸਨ ਧੱਕਾ ਕਰਨ ਦੀ ਉਹ ਧੱਕਾ ਬੰਦ ਕੀਤਾ ਜਾਵੇ ਸਾਡਾ ਇਹੋ ਹੀ ਇੰਨਾ ਗਾੜੀ ਆ ਆਪਣੀ ਰਿਕੁਐਸਟ ਆ ਬੇਨਤੀ ਆ ਮੁੱਖ ਮੰਤਰੀ ਸਾਹਿਬਕਾਰੀ ਮੁੱਖ ਮੰਤਰੀ ਤਾਂ ਕਹਿੰਮ ਵੀ ਇਹ ਵੀਡੀਓ ਜਿਹੜਾ ਮੇਰਾ ਇਹ ਵਾਈਡ ਪਹੁੰਚ ਜਾਣੀ ਚਾਹੀਦੀ ਆ ਮੈਂ ਉਹਨਾਂ ਨੂੰ ਫੇਰ ਜੋ ਕੇ ਬੇਨਤੀ ਕਰਦਾ ਜੀ ਜੀ ਤੁਹਾਡੇ ਦਿਨ ਪਹਿਲੇ ਕੈਂਡੀ ਬੇਸ ਦਾ ਪਰਚਾ ਦਰਜ ਕੀਤਾ ਸੀ 100 ਗ੍ਰਾਮ ਹਰੋਇਨ ਕੋਈ ਡਰਗ ਵੰਨੀ ਤੇ ਇੱਕ ਕੰਡਾ ਰਿਕਵਰ ਆ ਉਹਦੇ ਡਿਸਕਲੋਜ਼ਰ ਤੇ ਦਾ ਨਾਮ ਸਰਫਿਸ ਆ ਜੀ ਉਸ ਵੇਲੇ ਦੀ ਰੈਸਟ ਵਾੜੀ ਸੀ ਇਸ ਤੋਂ ਪਹਿਲਾਂ ਹੈ ਬਿਚਲਫੈਂਡਰ ਹੈ ਜੀ 12 ਪਰਚੇ ਪਹਿਲਾਂ ਇਨਡੀ ਬੇਸ ਤੇ ਪਹਿਲਾਂ ਵੀ ਦਰਜ ਤੇ ਆਦਤ ਨੂੰ ਹੀ ਕੰਮ ਕਰ ਰਿਹਾ ਤੇ ਨਸ਼ੇ ਕਰਨ ਦਾ ਵੀ ਆਦੀ ਤੇ ਨਸ਼ੇ ਰੀਚ ਦਾ ਵੀ ਹੈ ਤੇ ਇਲਾਕਾ ਕਾਫੀ ਤਪੀੜਕ ਹੈ ਪਰਿਵਾਰ ਤਾਂ ਕਹਿੰਦਾ ਵੀ ਛੱਡ ਚੁੱਕਿਆ ਸੀ ਇਹ ਕੰਮ ਜਾਨਾ ਨਹੀਂ ਜੀ 12 ਵਰਚੇ ਜੀ 12 ਵਰਚਿਆਂ ਚ ਨੂੰ ਕਾਫੀ ਸਜ਼ਾ ਵੀ ਹੋ ਚੱਕੀ ਹੈ ਅੰਡਰਗਾਉਂ ਸਜ਼ਾ ਤੇ ਚੱਕੀਆਂ ਅਲੱਗ-ਅਲੱਗ ਇਹ ਇੱਕ ਸਿਰਫ ਅੰਮ੍ਰਿਤਸਰ ਚ ਨਹੀਂ ਹੈ ਬਾਹਲੇ ਜ਼ਿਲ੍ਹਿਆਂ ਚ ਨੂੰ ਰਹਿੰਦੀ ਰਿਕਵਰੀ ਇਹ ਦੇ ਕੋਲੋਂ ਹੂੰ ਉਹਨਾਂ ਨੂੰ ਕਿਹੜਾ ਮਦਦ ਕੀਤਾ ਗਿਆ ਐਂਡੀਪੈਸਟਮ ਕਰਨਾ ਦਰਤੇ ਜੀ